AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਅੱਜ ਆਪਸੀ ਸਾਂਝ ਦੀ ਪੂਰੀ ਟੀਮ ਦੇ ਨਾਲ, ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਨਾਲ ਅਸੀਂ ਪਹੁੰਚੇ ਹਾਂ ਪਿੰਡ ਫਿੰਦੜ ਵਿਖੇ। R S Pura ਬਾਰਡਰ ਇਲਾਕੇ ਦਾ ਇਹ ਪਿੰਡ ਫਿੰਦੜ, ਜਿੱਥੇ ਕਿ ਹਰ ਤਰ੍ਹਾਂ ਦੀ ਵਸੋਂ, ਯਾਨੀ ਕਿ ਹਿੰਦੂ, ਸਿੱਖ, ਮੁਸਲਿਮ, ਸਾਰੇ ਭਾਈਚਾਰੇ ਦੇ ਲੋਕੀ ਜਿਹੜੇ ਨੇ ਉਹ ਮਿਲ ਜੁਲ ਕੇ ਰਹਿੰਦੇ ਨੇ। ਔਰ ਇਸ ਪਿੰਡ ਦੀ ਖਾਸੀਅਤ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਮੈਂ ਨਾਲ ਦੇ ਨਾਲ ਕਹਾਂਗਾ ਕਿ ਤਸਵੀਰਾਂ ਦੇ ਵਿੱਚ ਵੀ ਜ਼ਰੂਰ ਦਿਖਾ ਦਿਓ ਕਿ ਕਿਸ ਤਰੀਕੇ ਦਾ ਇੰਤਜ਼ਾਮ ਇਸ ਫਿੰਦੜ ਪਿੰਡ ਦੀ ਜਿਹੜੀ ਸੰਗਤ ਹੈ ਉਸਨੇ ਕੀਤਾ ਹੈ। ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਰਾਸ਼ਨ ਪਾਣੀ ਵਾਲੀ ਜਿਹੜੀ ਹੈ ਉਹ ਇਕੱਠੀ ਕੀਤੀ ਜਾ ਸਕੇ ਔਰ ਕੁਝ ਕੰਬਲ, ਬਿਸਤਰੇ, ਚਾਵਲ, ਦਾਲ ਔਰ ਪਸ਼ੂਆਂ ਦੇ ਲਈ ਚਾਰਾ, ਹਰ ਤਰ੍ਹਾਂ ਦੀ ਸਹੂਲੀਅਤ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਇਹ ਇਕੱਠੀ ਕੀਤੀ ਜਾ ਸਕੇ। ਹੁਣ ਇਹ ਸਾਰੀ ਚੀਜ਼ਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਹੜ੍ਹ ਪੀੜਤਾਂ ਦੇ ਲਈ, ਜਿਹੜੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ ਹੜ੍ਹ ਦਾ, ਔਰ ਇਤਨਾ ਖਤਰਨਾਕ ਜਿਹੜਾ ਮੰਜ਼ਰ ਉਸ ਇਲਾਕੇ ਦੇ ਵਿੱਚ ਜੇ ਤੁਸੀਂ ਜਾਓ ਤਾਂ ਇਦਾਂ ਲੱਗਦਾ ਹੈ ਕਿ ਬੰਦਾ ਸਮੁੰਦਰ ਦੇ ਵਿੱਚ ਪਹੁੰਚ ਚੁੱਕਿਆ। ਪਿਛਲੇ 26 ਤਰੀਕ ਨੂੰ ਜੰਮੂ ਦੇ ਵਿੱਚ ਵੀ ਹੜ੍ਹ ਆਏ ਸੀ। ਜੰਮੂ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜੰਮੂ ਕਸ਼ਮੀਰ ਦੀ ਜਿਹੜੀ ਖਾਸ ਕਰਕੇ ਸਿੱਖ ਸੰਗਤ ਸੀ, ਉਹਨਾਂ ਦਾ ਮੇਨ ਟਾਰਗੇਟ ਸੀਗਾ ਕਿ ਜੰਮੂ ਦੇ ਸਾਰੇ ਹੀ ਇਲਾਕੇ, ਹੜ੍ਹ ਪੀੜਤ ਇਲਾਕੇ, ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮਸ ਨੇ, ਜਿੱਥੇ ਜਿੱਥੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਦੀ ਜਿਹੜੀ ਹੈ ਪੂਰਤੀ ਕੀਤੀ ਜਾ ਸਕੇ। ਔਰ ਲਗਾਤਾਰ ਸਿੱਖ ਨੌਜਵਾਨ ਜਿਹੜੇ ਨੇ ਅਲੱਗ-ਅਲੱਗ ਜਥੇਬੰਦੀਆਂ ਦੇ ਨਾਲ ਚੱਲਦੇ ਹੋਏ ਇਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੜ੍ਹ ਪੀੜਤਾਂ ਦੇ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦੀ ਇਮਦਾਦ ਜੋ ਬਣਦੀ ਸੀ ਗੁਰੂ ਪਾਤਸ਼ਾਹ ਦੀ ਜਿਹੜੀ ਦਿੱਤੀ ਹੋਈ ਦਾਤਾਂ ਦੇ ਵਿੱਚੋਂ ਦਸਵੰਧ ਰਾਹੀਂ ਉਹ ਕੀਤੀ। ਅੱਜ ਫਿੰਦੜ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ ਇਸ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੇਰੇ ਨਾਲ ਸਾਰੇ ਪਤਵੰਤੇ ਸੱਜਣ ਇਸ ਪਿੰਡ ਦੇ ਵੀ ਔਰ ਖਾਸ ਕਰਕੇ ਮੇਰੇ ਨਾਲ ਜਿਹੜੇ ਆਏ ਸਾਥੀ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰ ਜਿਹੜੇ ਕਿ ਸਿੰਬਲ ਕੈਂਪ ਤੋਂ ਆਏ ਨੇ, ਉਹਨਾਂ ਦਾ ਇੱਥੇ ਆਉਣ ਦਾ ਮੇਨ ਮਕਸਦ ਕੀ ਸਾਡੇ ਜਿਹੜੇ ਇੱਥੇ ਦੇ ਵਸਨੀਕ ਵੀਰ ਜੀ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਉਹਨਾਂ ਨੇ ਇਹ ਰਸਦ ਜਿਹੜੀ ਸੀ ਇਲਾਕੇ ਦੀ ਸਾਰੀਆਂ ਸੰਗਤਾਂ ਦੇ ਕੋਲੋਂ ਮਿਲ ਕੇ ਇਕੱਠੀ ਕੀਤੀ ਤਾਂ ਕਿ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਨੂੰ ਇਹ ਆਪਣਾ ਤਿਲ ਫੁੱਲ ਜਿਹੜਾ ਹੈ ਉੱਥੇ ਪਹੁੰਚਾ ਸਕਣ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਵੀਰ ਅਜੀਤਪਾਲ ਸਿੰਘ ਜੀ, ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ। ਵੀਰ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਪੰਜਾਬ ਦੇ ਹਾਲਾਤ ਸਾਰਿਆਂ ਨੂੰ ਪਤਾ ਨੇ, ਸਰਕਾਰਾਂ ਆਪਣੇ ਹੱਥ ਪਿੱਛੇ ਖਿੱਚ ਚੁੱਕੀਆਂ ਨੇ, ਆਮ ਲੋਕੀ, ਆਮ ਸੰਗਤ, ਭਾਵੇਂ ਉਹ ਕਿਸੇ ਵੀ ਫਿਰਕੇ ਧਰਮ ਦੇ ਨਾਲ ਸੰਬੰਧਿਤ ਹੋਵੇ, ਉਹ ਆਪਣੀ ਮਦਦ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਵੇਂ ਦੇਖਦੇ ਹੋ ਕਿ ਇਸ ਫਿੰਦੜ ਪਿੰਡ ਦੇ ਵਿੱਚੋਂ ਵੀ ਅੱਜ ਤੁਹਾਨੂੰ ਜਿਹੜਾ ਬੜਾ ਅੱਛਾ ਇੱਕ ਮਿਲਿਆ ਹੈ ਮੈਸੇਜ ਕਿ ਸਾਰਿਆਂ ਨੇ ਮਿਲਵੇਂ ਉਪਰਾਲੇ ਰਾਹੀਂ ਇਸ ਸੰਗਤ ਨੇ ਜਿਹੜਾ ਜੋ ਤਿਲ ਫੁੱਲ ਇਕੱਠਾ ਕੀਤਾ ਉਹ ਅੱਜ ਤੁਹਾਡੇ ਹਵਾਲੇ ਕਰ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆਪ ਜੀ ਦਾ, ਆਪ ਜੀ ਸਮਾਂ ਕੱਢ ਕੇ ਇੱਥੇ ਪੁੱਜੇ। ਬੇਨਤੀ ਇਸ ਤਰ੍ਹਾਂ ਹੈ ਕਿ ਇਸ ਪਿੰਡ ਨੇ ਵੀ ਅੱਜ ਆਪਣੇ ਭਾਗ ਜਿਹੜੇ ਨੇ ਉਹ ਜਗਾ ਲਏ ਨੇ। ਇਸ ਪਿੰਡ ਦੇ ਵੀ ਜਿਹੜੇ ਭਾਗ ਜਗ ਪਏ, ਜੋ ਉੱਥੇ ਇੱਕ ਪੰਜਾਬ ਵਿੱਚ ਤੁਸੀਂ ਕੁਦਰਤ ਵੱਲੋਂ ਕਹਿ ਲਓ ਜਾਂ ਗੈਰ ਕੁਦਰਤੀ ਕਹਿ ਲਓ, ਜਿਹੜੀ ਕਰੋਪੀ ਆਈ ਹੋਈ ਹੈ, ਉੱਥੇ ਜਿਹੜਾ ਯੱਗ ਚੱਲ ਰਿਹਾ ਨਾ, ਉਹਦੇ ਵਿੱਚ ਇਸ ਪਿੰਡ ਦੀ ਵੀ ਥੋੜ੍ਹੀ ਜਿਹੀ ਆਹੂਤੀ ਉੱਥੇ ਪੈ ਗਈ ਹੈ। ਧੰਨਵਾਦ ਹੈ ਇੱਥੋਂ ਦੀ ਸਾਰੀਆਂ ਸਭਾ ਸੁਸਾਇਟੀਆਂ ਦਾ। ਮੈਂ ਪਹਿਲੇ ਵੀ ਵੀਰ ਰਮਨੀਕ ਸਿੰਘ ਜੀ ਨਾਲ ਗੱਲਬਾਤ ਕਰ ਰਿਹਾ ਸੀ। ਇੱਕ ਬੜਾ ਸੋਹਣਾ ਜਿਹਾ ਇੱਥੇ ਇੱਕ ਗੁਲਦਸਤਾ ਰੂਪੀ ਸਾਨੂੰ ਇੱਥੇ ਦੇਖਣ ਨੂੰ ਮਿਲਿਆ। ਜਿਵੇਂ ਪੰਜਾਬ ਵਿੱਚ ਦੇਖੋ, ਹਿੰਦੂ ਵੀਰ ਸਾਡੇ, ਮੁਸਲਿਮ ਵੀਰ, ਦੂਸਰਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਇਸ ਲਈ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਖੜਾ ਹੋ ਗਿਆ। ਜਿਹੜੀਆਂ ਸਾਡੀਆਂ ਫਿਲਮੀ ਹਸਤੀਆਂ ਨੇ, ਉਹਨਾਂ ਦਾ ਵੀ ਸਾਨੂੰ ਸੁਨੇਹੇ ਆਏ, ਉਹ ਵੀ ਉੱਥੇ ਆਪਣਾ ਯੋਗਦਾਨ ਪਾ ਰਹੇ ਨੇ। ਸੱਚਮੁੱਚ ਹੀ ਬਿਪਤਾ ਤਾਂ ਪਈ ਹੈ, ਲੇਕਿਨ ਉਹ ਬਿਪਤਾ ਘਟ ਜਾਂਦੀ ਹੈ ਜਦੋਂ ਆਪਣਾ ਆ ਕੇ ਹੱਥ ਵਟਾਉਣਾ ਸ਼ੁਰੂ ਕਰ ਦੇਣ, ਆਪਣੇ ਆ ਕੇ ਨਾਲ ਖੜੇ ਹੋ ਜਾਣ ਨਾ, ਤੇ ਫਿਰ ਉਹ ਬਿਪਤਾ ਬਿਪਤਾ ਨਹੀਂ ਰਹਿੰਦੀ, ਉਹ ਇੱਕ ਅਵਸਰ ਬਣ ਜਾਂਦਾ ਹੈ। ਉਸ ਅਵਸਰ ਵਿੱਚ ਜਿਸ ਤਰ੍ਹਾਂ ਪਹਿਲੇ ਵੀਰ ਰਮਨੀਕ ਸਿੰਘ ਜੀ ਨੇ ਗੱਲ ਬੜੀ ਸੋਹਣੀ ਕਹੀ ਕਿ ਸਮਝ ਲਓ ਬਿਪਤਾ ਤਾਂ ਪੰਜਾਬ ਵਿੱਚ ਆਈ ਹੈ, ਲੇਕਿਨ ਦੁਨੀਆ ਦੇ ਸਾਰੇ ਕੋਨਿਆਂ ਦੇ ਵਿੱਚ ਇੱਕ ਇਨਸਾਨੀ ਸੋਚ ਰੱਖਣ ਵਾਲਾ, ਸੁਹਿਰਦ ਸੋਚ ਰੱਖਣ ਵਾਲਾ ਜਿਹੜਾ ਮਨੁੱਖ ਹੈ ਨਾ, ਉਹ ਸੋਚਣ ਲਈ ਮਜਬੂਰ ਹੋ ਗਿਆ ਔਰ ਉਹਦਾ ਸ਼ਾਨਦਾਰ ਨਮੂਨਾ ਇਸ ਪਿੰਡ ਹੀ ਦੇਖਣ ਮਿਲਿਆ। ਭਗਤ ਰਵਿਦਾਸ ਜੀ ਸਭਾ, ਕਬੀਰਦਾਸ ਜੀ ਸਭਾ, ਰਾਧਾ ਕ੍ਰਿਸ਼ਨਾ ਮੰਦਿਰ, ਸ਼ਿਵ ਮੰਦਿਰ, ਇਸ ਤੋਂ ਇਲਾਵਾ ਹੋਰ ਵੀ ਸਭਾ ਸੁਸਾਇਟੀਆਂ ਤੇ ਸਾਰਾ ਉਪਰਾਲਾ ਇਸ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸਿੰਘ ਸਭਾ Phinder ਦੇ ਪ੍ਰਧਾਨ ਸਾਡੇ ਅਤਿ ਸਤਿਕਾਰਯੋਗ ਵੀਰ ਰਿਸ਼ਪਾਲ ਸਿੰਘ ਜੀ, ਜਿਹੜੇ ਕਿ ਆਪ ਇਸ ਗੁਰੂ ਘਰ ਵਿੱਚ, ਹਾਲਾਂਕਿ ਇਸ ਗੁਰੂ ਘਰ ਵਿੱਚ ਤਜਿੰਦਰਪਾਲ ਸਿੰਘ ਜੀ ਦਸਵੰਧ ਦੀ ਬੜੀ ਸਖਤ ਜ਼ਰੂਰਤ ਹੈ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਆਪ ਉਸਾਰੀ ਅਧੀਨ ਹੈ, ਲੇਕਿਨ ਇਸ ਵੇਲੇ ਸਮਾਂ ਜਿਹੜਾ ਹੈ, ਉਹਦੀ ਨਜ਼ਾਕਤ ਇਹ ਹੈ ਕਿ ਅਸੀਂ ਪਹਿਲੇ ਆਪਣੇ ਉਹਨਾਂ ਭਰਾਵਾਂ ਦੀ ਸਾਰ ਲਈਏ, ਉਹਨਾਂ ਭਰਾਵਾਂ ਦੇ ਮੋਢੇ ਨਾਲ ਮੋਢਾ ਡਾ ਕੇ ਖੜੇ ਹੋਈਏ ਤਾਂ ਕਿ ਉਹ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਸਮਝਣ।
ਬਿਲਕੁਲ ਹੈ।
ਮੈਨੂੰ ਬੜਾ ਮਾਣ ਤੇ ਫਖਰ ਹੈ ਇਸ ਗੱਲ ਤੋਂ ਕਹਿਣ ਤੇ ਕਿ ਅਗਰ ਦੇਸ਼ ਦਾ ਕੋਈ ਜਿਹੜਾ ਸਾਡਾ ਜ਼ਿੰਮੇਵਾਰ ਸੱਜਣ ਨਹੀਂ ਬੋਲਿਆ, ਲੇਕਿਨ ਵਿਦੇਸ਼ ਚੋਂ ਇੱਕ ਬੜੀ ਹਾ ਦਾ ਨਾਰਾ ਉੱਠਿਆ, ਨਵਾਬ ਮਲੇਰਕੋਟਲੇ ਦੀ ਤਰ੍ਹਾਂ।
ਬਿਲਕੁਲ ਬਿਲਕੁਲ
ਨਵਾਬ ਮਲੇਰਕੋਟਲੇ ਦੀ ਤਰ੍ਹਾਂ ਦੇ ਈਰਾਨ ਦੇ ਰਾਸ਼ਟਰਪਤੀ ਨੇ ਹਾ ਦਾ ਨਾਰਾ ਮਾਰਿਆ ਕਿ ਪੰਜਾਬ ਆਪਣੇ ਆਪ ਨੂੰ ਇਕੱਲਾ ਨਾ ਸਮਝੇ, ਅਸੀਂ ਪੰਜਾਬ ਦੇ ਨਾਲ ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਬਿਲਕੁਲ ਪੰਜਾਬ ਦੇ ਨਾਲ ਹਾਂ,
ਸੋ ਧੰਨਵਾਦ ਇੱਥੋਂ ਦੇ ਸਾਰੇ ਹੀ ਸੁਹਿਰਦ ਵੀਰਾਂ ਦਾ, ਹਿੰਦੂ ਵੀਰਾਂ ਦਾ, ਮੁਸਲਿਮ ਵੀਰਾਂ ਦਾ, ਸਿੱਖ ਵੀਰਾਂ ਦਾ, ਜਿਨ੍ਹਾਂ ਨੇ ਆਪਣੇ ਆਪ ਨੂੰ ਇਨਸਾਨ ਹੋਣ ਦਾ ਜਿਹੜਾ ਫਰਜ਼ ਸਮਝਦੇ ਹੋਏ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਸਿੰਬਲ ਡਿਵੈਲਪਮੈਂਟ ਸੁਸਾਇਟੀ ਇੱਕ ਨਿਮਾਣਾ ਜਿਹਾ ਉਪਰਾਲਾ, ਆਪ ਜੀ ਭਲੀ ਭਾਂਤ ਜਾਣਦੇ ਹੋ, 26 ਤਰੀਕ ਤੋਂ ਜਿਸ ਦਿਨ ਤੋਂ ਇਹ ਆਫਤਾਂ ਸਾਡੇ ਇੱਥੇ ਵੀ ਆਈ, ਉਸ ਦਿਨ ਤੋਂ ਲਗਾਤਾਰ ਅਸੀਂ ਮੈਦਾਨ ਵਿੱਚ ਡਟੇ ਹੋਏ ਹਾਂ, ਚਾਹੇ ਉਹ ਮੰਗੂ ਚੱਕ ਦਾ ਏਰੀਆ ਹੋਵੇ, ਚਾਹੇ ਉਹ ਗੁੱਜਰ ਨਗਰ ਹੋਵੇ, ਚਾਹੇ ਜੋਗੀ ਗੇਟ ਦੇ ਸ਼ਮਸ਼ਾਨ ਘਾਟ ਦੀ ਸੇਵਾ ਹੋਵੇ, ਕਿਸੇ ਕੋਲੋਂ ਕੋਈ ਚੀਜ਼ ਛੁਪੀ ਨਹੀਂ ਹੈ। ਅਸੀਂ ਕੋਈ ਆਪਣੇ ਆਪ ਨੂੰ ਇਸ ਚੀਜ਼ ਨੂੰ ਸ਼ੋਅ ਆਫ ਨਹੀਂ ਕਰ ਰਹੇ, ਲੇਕਿਨ ਦੱਸਣਾ ਜ਼ਰੂਰ ਬਣਦਾ ਹੈ ਕਿ ਅਸੀਂ ਇਹਦੇ ਨਾਲ ਨਾਲ ਆਪਣੇ ਪੰਜਾਬ ਲਈ ਵੀ ਜਿਹੜੇ ਅਸੀਂ ਖੜੇ ਹਾਂ। ਇਹ ਸਾਰੇ ਰਸਦ ਇਹਨਾਂ ਨੇ ਸਾਡੇ ਹਵਾਲੇ ਕੀਤੀ। ਅਸੀਂ ਬਿਲਕੁਲ ਪਿਆਰ ਤੇ ਸਤਿਕਾਰ ਸਹਿਤ ਇਹ ਰਸਦ ਉਹਨਾਂ ਦੀ ਉੱਥੇ ਪਹੁੰਚਣੀ ਕਰਾਂਗੇ। ਤੇ ਨਾਲ ਹੀ ਆਪ ਦੇ ਚੈਨਲ ਰਾਹੀਂ ਮੈਂ ਫਿਰ ਮੁੜ ਕੇ ਬੇਨਤੀ ਕਰਦੇ ਹਾਂ, ਮੈਂ ਬੜੀਆਂ ਵਾਰ ਪਹਿਲੇ ਸਾਰੇ ਚੈਨਲਾਂ ਤੇ ਬੇਨਤੀ ਕੀਤੀ, ਆਪਣੇ ਗੁਰਦੁਆਰਾ ਸਾਹਿਬ, ਬਾਕੀ ਗੁਰਦੁਆਰਾ ਸਾਹਿਬ ਬੇਨਤੀ ਕੀਤੀ, ਆਪ ਸਮੂਹ ਸੰਗਤ ਜੀ, ਆਪ ਕਾਮਧੇਨ ਹੋ, ਆਪ ਜੀ ਇਸ ਲਈ ਬੜੀਆਂ ਭਾਵਨਾਵਾਂ ਵਿੱਚ ਵਹਿ ਰਹੇ ਹੋ, ਲੇਕਿਨ ਗੁਰਬਾਣੀ ਕਹਿੰਦੀ ਹੈ ਕਿ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਸਾਨੂੰ ਵਿਵੇਕ ਬੁੱਧ ਦੇ ਨਾਲ ਦਾਨ ਵੀ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਇਸ ਲਈ ਸਾਡਾ ਰਾਸ਼ਨ ਉੱਥੇ ਪੰਜਾਬ ਵਿੱਚ ਬਹੁਤ ਜ਼ਿਆਦਾ ਤਾਦਾਦ ਵਿੱਚ ਪਹੁੰਚ ਗਿਆ ਹੈ। ਉਹ ਡੰਪ ਹੋ ਰਿਹਾ ਹੈ ਤੇ ਰਾਸ਼ਨ ਦੀ, ਕੱਪੜਿਆਂ ਦੀ ਕੋਈ ਸੇਵਾ ਕਰਨ ਦੀ ਲੋੜ ਨਹੀਂ। ਤੁਸੀਂ ਦਸਵੰਧ ਦੀ ਸੇਵਾ ਕਰੋ। 10 ਦਿਨਾਂ ਬਾਅਦ, 15 ਦਿਨਾਂ ਬਾਅਦ ਸਾਨੂੰ ਦਸਵੰਧ ਦੀ ਬੜੀ ਸਖਤ ਲੋੜ ਪੈਣੀ ਹੈ, ਤਾਂ ਕਿ ਅਸੀਂ, ਕਿਉਂਕਿ ਪੰਜਾਬ ਜਿਹੜਾ ਨਾ ਉਹ ਖੇਤੀ ਪ੍ਰਧਾਨ ਸੂਬਾ ਹੈ, ਸਾਰੇ ਭਲੀ ਭਾਂਤ ਜਾਣਦੇ ਹੋ, ਤੇ ਉਹਨਾਂ ਨੂੰ ਮੁੜ ਖੇਤੀ ਕਰਨ ਦੇ ਲਾਇਕ ਬਣਾਉਣ ਦੇ ਲਈ ਸਾਨੂੰ ਉੱਥੇ ਟਰੈਕਟਰਾਂ ਦੀ ਸੇਵਾ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ। ਤਾਂ ਉਹਦੇ ਲਈ ਤੁਸੀਂ ਇਹ ਜਿਹੜਾ ਆਪਣਾ ਦਸਵੰਧ ਹੈ ਬਚਾ ਕੇ ਰੱਖੋ, ਜਾਂ ਦਸਵੰਧ ਦੇ ਰਾਹੀਂ ਸਾਨੂੰ ਸੇਵਾ ਕਰਨੀ ਚਾਹੋ, ਸਾਨੂੰ ਸੇਵਾ ਕਰੋ ਤੇ ਸਾਡੇ ਕੋਲੋਂ ਜਿਹੜੀ ਰਸੀਦ ਹੈ ਉਹ ਸੇਵਾ ਕਰਕੇ ਰਸੀਦ ਹਾਸਲ ਕਰੋ। ਸੋ ਮੈਂ ਫਿਰ ਧੰਨਵਾਦ ਕਰਦਾ। ਅੱਗੇ ਤੋਂ ਤੁਸੀਂ ਕਿਰਪਾ ਕਰੋ, ਰਾਸ਼ਨ ਦੀ ਸੇਵਾ ਨਾ ਕਰੋ, ਵਸਤਰਾਂ ਦੀ ਸੇਵਾ ਨਾ ਕਰੋ, ਦਸਵੰਧ ਦੀ ਸੇਵਾ ਕੋਈ ਜ਼ਰੂਰ ਕਰ ਸਕਦਾ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਵੀ ਰਸ਼ਪਾਲ ਸਿੰਘ ਜੀ Phinder ਦੇ ਵਸਨੀਕ ਜੁੜੇ ਨੇ। ਰਸ਼ਪਾਲ ਵੀਰ ਜੀ, ਇਹ ਜੋ ਸਾਰਾ ਉਪਰਾਲਾ, ਜਿਵੇਂ ਕਿ ਵੀਰ ਜੀ ਨੇ ਵੀ ਦੱਸਿਆ ਔਰ ਅਸੀਂ ਵੀ ਦੇਖ ਰਹੇ ਹਾਂ ਕਿ ਹਰ ਇੱਕ ਤਰ੍ਹਾਂ ਦੀ ਬਰਾਦਰੀ ਤੁਹਾਡੇ ਨਾਲ ਇੱਥੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ, ਕਿਉਂਕਿ ਆਮ ਤੌਰ ਤੇ ਇਹੋ ਜਿਹਾ ਭਾਈਚਾਰਾ ਘੱਟ ਦੇਖਣ ਨੂੰ ਮਿਲਦਾ ਹੈ, ਪਰ Phinder ਦੇ ਵਿੱਚ ਮੈਂ ਬਹੁਤ ਵਾਰ ਆਇਆ ਔਰ ਹਰ ਵਾਰ ਮੈਨੂੰ ਇਹੋ ਹੀ ਦੇਖਣ ਨੂੰ ਮਿਲਿਆ। ਕਿਵੇਂ ਦੇਖਦੇ ਹੋ ਕਿ ਇਹ ਰਸਦ ਜਿਹੜੀ ਇਕੱਠੀ ਹੋਈ ਪੰਜਾਬ ਦੇ ਲਈ, ਤੁਸੀਂ ਤਿਲ ਫੁੱਲ ਜੋ ਕਹਿ ਰਹੇ ਹੋ ਅਸੀਂ ਭੇਜਣਾ ਚਾਹੁੰਦੇ ਹਾਂ ਔਰ SDS ਇਹਨਾਂ ਨੂੰ ਲੈ ਕੇ ਵੀ ਜਾਏਗੀ, ਕਿਸ ਤਰ੍ਹਾਂ ਦਾ ਤੁਹਾਨੂੰ ਸਾਂਝਾ ਉਪਰਾਲਾ ਲੱਗਿਆ ਕਿ ਕਿਸ ਤਰ੍ਹਾਂ ਦਾ ਸਾਥ ਮਿਲਿਆ ਹਰ ਇੱਕ ਫਿਰਕੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰ ਜੀ ਤਜਿੰਦਰਪਾਲ ਸਿੰਘ ਜੀ, ਆਪਸੀ ਸਾਂਝ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਆਪ ਜੀ ਨੇ ਬੜੇ ਬੜੇ ਜੋ ਮੁੱਦੇ ਸਿੱਖ ਕੌਮ ਦੇ ਵਿੱਚ ਆਉਂਦੇ ਨੇ, ਉਹ ਆਪ ਜੀ ਸਰਲ ਕਰਦੇ ਹੋ ਤੇ ਸਾਡੇ ਨਗਰ ਦੇ ਵਿੱਚ ਇੱਥੇ ਆਏ ਹੋ। ਆਪ ਜੀ ਉਹ ਸ਼ੇਰ ਹੋ ਜਿਹੜੇ ਹਰ ਥਾਂ ਤੇ ਬੜੇ ਧੜਾਕੇ ਦੇ ਨਾਲ ਪੰਥ ਦੀ ਆਵਾਜ਼ ਰੱਖਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜੀ ਸੇਵਾ ਹੈ, ਇੱਕ ਬਹੁਤ ਜੀ ਛੋਟੀ ਜਿਹੀ ਸਾਡੀ ਸੇਵਾ ਹੈ, ਅਸੀਂ ਇਸ ਨੂੰ ਸੇਵਾ ਨਹੀਂ ਸਮਝਦੇ, ਪਰ ਸੇਵਾ ਜਿਹੜੀ ਹੈ ਉਹ ਇੱਥੇ ਜਦੋਂ ਅਨਾਉਂਸਮੈਂਟ ਹੋਈ ਤੇ ਇੱਥੇ ਆਪਾਂ ਸਾਰੇ ਪ੍ਰਧਾਨ ਸਾਹਿਬ ਜਿਹੜੇ ਇੱਥੇ ਕਮੇਟੀਆਂ ਦੇ ਨਾਲ ਸਾਂਝ ਕੀਤੀ, ਵਿਚਾਰਾਂ ਕੀਤੀਆਂ ਜਿਹੜੀ ਆਪ ਸੰਗਤਾਂ ਕਹਿ ਰਹੇ ਹੋ, ਇੱਥੋਂ ਦੀ ਜਿਹੜੀ ਬਲਾਦਰੀਆਂ ਨੇ, ਸਾਰਿਆਂ ਦਾ ਪਿਆਰ ਮੁਹੱਬਤ, ਇਹ 1984 ਜਿਹੜਾ ਮੈਂ ਸੰਗਤਾਂ ਦੇ ਨਾਲ ਇਹ ਵੀ ਗੱਲ ਕਰ ਦੇਵਾਂ, 1984 ਦੇ ਵਿੱਚ ਜਦੋਂ ਹਾਲਾਤ ਬਹੁਤ ਖਰਾਬ ਹੋਏ, ਉਸ ਵੇਲੇ ਜਿੱਥੇ ਸਾਡੀ ਇਹਨਾਂ ਦੀ ਲੋੜ ਪੈਂਦੀ ਸੀ ਤੇ ਇਹ ਅੱਗੇ ਹੋ ਜਾਂਦੇ ਸਨ।
ਕੀ ਬਾਤ ਹੈ।
ਮਿਲਟਰੀ ਜਿਹੜੀ ਸੀ ਸਿੱਖਾਂ ਦੇ ਨੌਜਵਾਨ ਬੱਚਿਆਂ ਨੂੰ ਫੜਦੀ ਸੀ। ਉਸ ਵੇਲੇ ਦੇ ਜਿਹੜੇ ਬਜ਼ੁਰਗ ਸਨ, ਉਹ ਆਪਣੇ ਘਰਾਂ ਦੇ ਵਿੱਚ ਸਾਡੇ Phinder ਪਿੰਡ ਦੀ ਸਰ।
ਇਹ ਤੁਸੀਂ Phinder ਪਿੰਡ ਦੀ ਗੱਲਬਾਤ ਸੁਣਾ ਰਹੇ ਹੋ? ਕੀ ਬਾਤ ਹੈ, ਵਾਹ ਜੀ ਵਾਹ।
Phinder ਉਹ ਪਿੰਡ ਹੈ ਜਿੱਥੇ ਸਾਰੀਆਂ ਬਰਾਦਰੀਆਂ ਨੇ।
ਵਾਹ ਜੀ ਵਾਹ।
ਉੱਥੇ ਜ਼ਿਲ੍ਹੇ ਸਿੱਖ ਪੰਥ ਦੇ ਉੱਤੇ ਆਫਤ ਆਈ ਤੇ ਉੱਥੇ ਇਹ ਖੜੇ ਹੋਏ। ਜ਼ਿਲ੍ਹੇ ਖਾਲਸਿਆਂ ਨੇ ਸਾਰੇ ਪਿੰਡਾਂ ਦੇ ਵਿੱਚ ਆਫਤ ਇੱਥੇ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਇੱਥੇ ਬਹੁਤ ਆਪਸ ਵਿੱਚ ਪਿਆਰ ਮੁਹੱਬਤ ਹੈ, ਸਾਂਝ ਹੈ। ਇਹ ਮਿਸਾਲ ਹੈ, ਜਿੰਨੇ ਵੀ ਇੱਥੇ ਗੁਰਪੁਰਬ, ਇੱਥੇ ਜਗਰਾਤੇ, ਈਦ ਜੋ ਵੀ ਹੁੰਦਾ ਹੈ, ਸਾਰੇ ਮਿਲ ਕੇ ਇਕੱਠੇ ਅਸੀਂ ਪਰਿਵਾਰ ਮਿਲ ਕੇ ਕਰਦੇ ਹਾਂ।
ਬੋਲੇ ਸੋ ਨਿਹਾਲ।
ਦੂਸਰੀ ਇਹ ਜਿਹੜੀ ਸੇਵਾ ਹੈ, ਅਸੀਂ ਬਹੁਤ ਜ਼ਿਆਦਾ ਸੇਵਾ ਨਹੀਂ ਕਰ ਸਕੇ, ਪਰ ਜਿੰਨੀ ਕੁ ਸੇਵਾ ਕੀਤੀ ਹੈ ਇਹ ਸਾਡੀ ਪ੍ਰਵਾਨ ਕਰਨੀ ਹੈ। ਇੱਕ ਗੱਲ ਮੈਂ ਹੋਰ ਸਾਧ ਸੰਗਤ ਜੀ ਦੇ ਨਾਲ ਆਪ ਜੀ ਦੇ ਮੀਡੀਆ ਰਾਹੀਂ ਕਿ ਦੇਖਣ ਵਿੱਚ ਆ ਰਿਹਾ ਕਿ ਪੰਜਾਬ ਨੂੰ ਪਾਣੀ ਦੇ ਨਾਲ ਮਾਰਿਆ ਜਾ ਰਿਹਾ ਹੈ। ਪੰਜਾਬ ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜੇ ਨੇ, ਇਹ ਸਾਰੇ ਖਾਲਸੇ ਨੇ ਤੇ ਉਹ ਚੀਜ਼ ਖਤਮ ਹੁੰਦੀ ਹੈ ਜਿਹੜੀ ਆਪਾਂ ਬਣਾਈ ਹੈ। ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਿਕਲੀ ਹੋਈ ਚੀਜ਼ ਖਾਲਸਾ, ਉਹਨੂੰ ਕੋਈ ਖਤਮ ਨਹੀਂ ਕਰ ਸਕਦਾ ਤੇ ਉਹ ਸਰਕਾਰਾਂ ਜਾਂ ਕੋਈ ਹੋਰ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ। ਇਹ ਮੈਂ ਆਪਣੇ ਆਪ ਦੀ ਸੰਗਤਾਂ ਨੂੰ ਆਪ ਦੀ ਦੇ ਚੈਨਲ ਰਾਹੀਂ ਕਿ ਘਬਰਾਉਣਾ ਨਹੀਂ, ਖਾਲਸੇ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਨਿਕਲਿਆ, ਉਸ ਨੂੰ ਕੋਈ ਖਤਮ ਨਹੀਂ ਕਰ ਸਕਿਆ। ਇਹ ਆਪਸ ਵਿੱਚ ਸਾਡਾ ਹੋਰ ਪਿਆਰ ਵਧਿਆ ਤੇ ਆਪ ਜੀ ਦੇ ਮੀਡੀਆ ਰਾਹੀਂ ਮੈਂ ਆਪ ਵੀਰਾਂ ਨੂੰ, ਸਿੰਬਲ ਕੈਂਪ ਦੇ ਵੀਰਾਂ ਨੂੰ, ਜਿਨ੍ਹਾਂ ਨੇ ਬਹੁਤ ਯੋਗਦਾਨ ਦਿੱਤਾ, ਤੇ ਆਪ ਰਾਹੀਂ ਇਹ ਸਭ ਸਾਰਿਆਂ ਨੂੰ ਬੇਨਤੀ ਕਰਦਾ, ਕਿਤੇ ਹੋਰ ਲੋੜ ਪਏ ਤੇ ਸਾਡੀ ਤੇ ਸਾਨੂੰ ਇਸੇ ਤਰ੍ਹਾਂ ਯਾਦ ਕਰਿਓ। ਅਸੀਂ ਤੁਹਾਡੇ ਛੋਟੇ ਭਰਾ ਇੱਕ ਗਰੀਬ ਪਿੰਡ ਦੇ, ਤੇ ਤੁਸੀਂ ਸਾਰਿਆਂ ਨੇ, ਆਪ ਜੀ ਸੰਗਤਾਂ ਨੇ ਜੋ ਸਾਡੀ ਸੇਵਾ ਲਈ, ਅਸੀਂ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸਾਧ ਸੰਗਤ ਜਿੰਨੇ ਪੂਰੇ ਪਿੰਡ ਦਾ ਆਪ ਰਹੇ ਚੈਨਲ ਰਾਹੀਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਦਾਸ ਦੀ ਅਨਾਉਂਸਮੈਂਟ ਰਾਹੀਂ ਆਪ ਸਾਰੇ ਪਿੰਡ ਸੰਗਤਾਂ ਨੇ ਇਹ ਸਾਰਾ ਸਮਾਨ ਇੱਥੇ ਪਹੁੰਚਾਇਆ। ਜਦੋਂ ਵੀ ਅੱਗੇ ਕਿਤੇ ਵੀ ਸਾਡੀ ਜ਼ਰੂਰਤ ਪਏ ਤੇ Pind Phinder ਇਹ ਸਾਰੀਆਂ ਸਭਾ ਤੁਹਾਡੇ ਅੱਗੇ ਹਾਜ਼ਰ ਨੇ।
ਬਹੁਤ ਬਹੁਤ
ਅਸੀਂ ਤੁਹਾਡੇ ਅੱਗੇ ਝੋਲੀ ਅੱਡ ਕੇ ਇਹ ਬੇਨਤੀ ਕਰਾਂਗੇ, ਜਿੱਥੇ ਵੀ ਕੋਈ ਸੇਵਾ ਹੋਈ ਸਾਨੂੰ ਜ਼ਰੂਰ ਯਾਦ ਕਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਚਰਨਜੀਤ ਸਿੰਘ ਚਰਨਜੀਤ ਜੀ ਵੀ ਸਾਡੇ ਨਾਲ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਚਰਨਜੀਤ ਜੀ, ਅੱਜ ਜੋ ਪੰਜਾਬ ਦਾ ਮਾਹੌਲ ਬਣਿਆ ਹੈ ਔਰ ਇੱਕ ਇਸ ਭਾਰਤ ਦੇਸ਼ ਦਾ ਵੀ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਜਦੋਂ ਵੀ ਕਿਸੇ ਵੀ ਭਾਰਤ ਦੇ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਦਾ ਆਉਂਦੀ ਹੈ ਤਾਂ ਪੰਜਾਬ ਸਭ ਤੋਂ ਪਹਿਲਾਂ ਹਿੱਕ ਡਾਹ ਕੇ ਖੜਾ ਹੁੰਦਾ ਹੈ। ਪਰ ਅੱਜ ਦੇਖ ਰਹੇ ਹਾਂ ਅਸੀਂ ਕਿ ਪੰਜਾਬ ਦੇ ਆਪਣੇ ਇਲਾਕੇ ਪੂਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਪਰ ਪੰਜਾਬ ਦੀ ਤਰਫੋਂ ਇਹ ਕਿਹਾ ਜਾ ਰਿਹਾ ਹੈ, ਬਲਕਿ ਅਸੀਂ ਵੀ ਦੇਖ ਰਹੇ ਹਾਂ, ਮੀਡੀਆ ਦੇ ਰਾਹੀਂ ਵੀ ਦੇਖ ਰਹੇ ਹਾਂ, ਜੇ ਕਿਸੇ ਹੋਰ ਮਣੀਪੁਰ ਜਾਂ ਕਿਸੇ ਹੋਰ ਇਲਾਕੇ ਦੇ ਵਿੱਚ ਹੜ੍ਹ ਆਉਂਦਾ ਤਾਂ ਸ਼ਾਇਦ ਨੈਸ਼ਨਲ ਮੀਡੀਆ ਨੇ ਚੀਕਾਂ ਮਾਰਨੀਆਂ ਸੀ। ਅੱਜ ਐਸਾ ਮਾਹੌਲ ਬਣਿਆ ਹੋਇਆ ਹੈ, ਪਰ ਫਿਰ ਵੀ ਜੰਮੂ ਕਸ਼ਮੀਰ ਦੀ ਸੰਗਤ, ਜਿਹਦੇ ਵਿੱਚ ਹਰ ਤਰ੍ਹਾਂ ਦੇ ਫਿਰਕੇ ਦੇ ਲੋਕੀ, ਤੁਸੀਂ ਵੀ ਸ਼ਾਮਲ ਹੋ, ਅਸੀਂ ਵੀ ਸ਼ਾਮਿਲ ਹਾਂ, ਕਿਸ ਤਰ੍ਹਾਂ ਲੱਗ ਰਿਹਾ ਕਿ ਸਾਨੂੰ ਪੰਜਾਬ ਦੀ ਜਾ ਕੇ ਹੈਲਪ ਕਰਨੀ ਚਾਹੀਦੀ ਹੈ ਜਾਂ ਅਸੀਂ ਹੈਲਪ ਤਾਂ ਕੀ ਕਰਨੀ ਹੈ, ਉਹ ਤਾਂ ਹੈ ਹੀ ਰਾਜਾ ਬੰਦਾ, ਪਰ ਫਿਰ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਤੁਹਾਡਾ ਕਹਿਣਾ ਬਿਲਕੁਲ ਠੀਕ ਹੈ। ਮੈਂ ਤੇ ਕਹਾਂਗਾ ਕਿ ਮਨੀਪੁਰ ਤਾਂ ਪਹਿਲੇ ਹੀ ਸੁਲਗ ਰਿਹਾ ਹੈ, ਮਨੀਪੁਰ ਤੇ ਵੀ ਸਰਕਾਰ ਦਾ ਧਿਆਨ ਨਹੀਂ ਹੈ, ਲੇਕਿਨ ਅਗਰ ਗੁਜਰਾਤ ਤੇ ਇਸ ਤਰ੍ਹਾਂ ਦੀ ਕੋਈ ਆਫਤ ਆ ਜਾਂਦੀ ਤਾਂ ਮੈਨੂੰ ਲੱਗਦਾ ਸਰਕਾਰ ਪੂਰੀ ਹਿਲ ਜਾਣੀ ਸੀ, ਹਵਾਈ ਸੇਵਾ, ਹਰ ਤਰ੍ਹਾਂ ਦੀ ਸੇਵਾ ਸ਼ੁਰੂ ਹੋ ਜਾਣੀਆਂ ਸਨ। ਲੇਕਿਨ ਮੈਂ ਅੱਜ ਇਸ ਵਿਪਤਾ ਦੀ ਘੜੀ 'ਚ ਕੋਈ ਸਿਆਸੀ ਗੱਲ ਨਹੀਂ ਕਰਾਂਗਾ। ਪਹਿਲੇ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇਹ ਅਰਦਾਸ ਕਰਾਂਗਾ ਕਿ ਇਸ ਤਰ੍ਹਾਂ ਦੇ ਹਾਲਾਤ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਹੀ ਨਹੀਂ, ਮੈਂ ਤਾਂ ਕਹਿੰਦਾ ਪੂਰੀ ਦੁਨੀਆ 'ਚ ਨਾ ਬਣਨ ਔਰ ਸਾਨੂੰ ਇਸ ਤਰ੍ਹਾਂ ਦੀ ਸੇਵਾ ਦੇਣ ਦੀ ਮਾਲਕ ਨੌਬਤ ਨਾ ਆਏ।
ਜੀ ਜੀ
ਇਹ ਮੈਂ ਸਾਰੀ ਸੰਗਤ ਨੂੰ ਵੀ ਕਹਾਂਗਾ ਕਿ ਅਸੀਂ ਇੱਕ ਸਾਂਝੀ ਅਰਦਾਸ ਕਰੀਏ, ਇਸ ਤਰ੍ਹਾਂ ਦੀ ਸੇਵਾ ਦੀ ਸਾਨੂੰ ਜ਼ਰੂਰਤ ਨਾ ਪਵੇ।
ਸਾਂਝੀ ਅਰਦਾਸ ਜ਼ਰੂਰ ਕਰਨੀ
ਸੇਵਾ ਦੀ ਜ਼ਰੂਰਤ ਪਵੇ ਤਾਂ ਕਿਤੇ ਡਿਵੈਲਪਮੈਂਟ ਦੀ ਹੋਏ, ਐਜੂਕੇਸ਼ਨ ਦੀ ਹੋਏ, ਹੈਲਥ ਦੀ ਹੋਏ, ਜਾਂ ਕੋਈ ਗਰੀਬ ਗੁਰਬਾ ਹੋਏ, ਉਸ ਦੀ ਪਰਿਵਾਰਿਕ ਅਗਰ ਕੋਈ ਮਦਦ ਕਰ ਸਕੀ ਤਾਂ ਕਰੀਏ।
ਕਿਆ ਬਾਤ। ਬਹੁਤ ਵਧੀਆ।
ਲੇਕਿਨ ਪੰਜਾਬ ਵਾਕਿਆ ਹੀ ਦੇਸ਼ ਦੀ ਹੀ ਨਹੀਂ ਬਲਕਿ ਦੁਨੀਆ ਦੀ ਸ਼ਾਨ ਹੈ।
ਕਿਆ ਬਾਤ।
ਅੱਜ ਮੈਨੂੰ ਬੜੀ ਫੀਲਿੰਗ ਹੋ ਰਹੀ ਸੀ ਜਦੋਂ ਮੈਂ ਆਪਣੇ ਬੁਲਾਰਿਆਂ ਤੋਂ ਸੁਣ ਰਿਹਾ ਕਿ ਅਸੀਂ ਪੰਜਾਬ ਦੀ ਮਦਦ ਕਰਨ ਜਾ ਰਹੇ ਹਾਂ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਅਸੀਂ ਪੰਜਾਬ ਦੀ ਮਦਦ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਆ ਉਹ, ਔਰ ਉਹ ਤੇ ਸਾਰੀ ਦੁਨੀਆ ਦੀ ਮਦਦ ਹੁੰਦੀ ਹੈ ਔਰ ਕੱਲ ਵੀ ਉੱਥੋਂ ਹੀ ਮਦਦ ਹੋਏਗੀ। ਲੇਕਿਨ ਹਾਂ, ਸਾਡੀ ਜ਼ਿੰਮੇਵਾਰੀ, ਸਾਡਾ ਫਰਜ਼ ਜਿਹੜਾ ਸੀ, ਫਰਜ਼ ਦੇ ਰਾਹੀਂ ਅਸੀਂ ਜਿਹੜਾ ਉੱਥੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਫਰਜ਼ ਜਿਹੜਾ ਹੈ।
ਔਰ ਮੈਂ ਆਪਣੀ ਪੰਚਾਇਤ ਦੀ, ਆਪਣੇ ਪਿੰਡ ਦੀ ਗੱਲ ਕਰਾਂ ਤਾਂ ਰਿਸ਼ਪਾਲ ਜੀ ਹੋਣਾ ਮੇਰੇ ਨਾਲ ਗੱਲ ਕੀਤੀ, ਅਸੀਂ ਗੁਰਦੁਆਰਾ ਸਾਹਿਬ ਬੈਠੇ, ਸਾਰੇ ਪ੍ਰਧਾਨ ਸਾਹਿਬ ਬੈਠੇ ਸਨ, ਤਾਂ ਮੈਨੂੰ ਲੱਗਿਆ ਕਿ ਇੱਕ ਸਾਡੀ ਜ਼ਿੰਮੇਵਾਰੀ ਹੈ ਔਰ ਫਰਜ਼ ਹੈ, ਇਨਸਾਨੀ ਫਰਜ਼ ਹੈ, ਤਾਂ ਉਸ ਨੂੰ ਅਸੀਂ ਨਿਭਾਉਂਦੇ ਹੀ ਅੱਜ ਸਾਡੀ ਜਿਹੜੀ ਸਿੰਬਲ ਡਿਵੈਲਪਮੈਂਟ ਸੁਸਾਇਟੀ ਹੈ, ਉਸ ਦੇ ਰਾਹੀਂ ਅਸੀਂ ਇਹਦੇ ਤਾਲਮੇਲ ਨਾਲ ਸਾਰਾ ਇੱਕ ਨੈਟਵਰਕ ਦੇ ਜ਼ਰੀਏ ਅਸੀਂ ਇਹ ਸਮਾਨ ਜਿਹੜਾ ਹੈ ਪੰਜਾਬ ਦੀ ਸੰਗਤਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਸਾਰਿਆਂ ਦਾ ਯੋਗਦਾਨ ਹੈ। ਤੋਂ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੋ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਸਾਰੇ ਲੋਕੀ ਇੱਥੇ ਖੜੇ ਨੇ ਔਰ ਹੁਣ ਥੋੜੀ ਹੀ ਦੇਰ ਤੱਕ ਇਹ ਸਮਾਨ ਜਿਹੜਾ ਹੈ ਇਸ ਨੂੰ ਗੱਡੀਆਂ ਦੇ ਵਿੱਚ ਰੱਖਿਆ ਜਾਏਗਾ ਔਰ ਇਸ ਨੂੰ ਗੁਰਦੁਆਰਾ ਸਿੰਘ ਸਭਾ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਵਿਖੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਹਵਾਲੇ ਜਿਹੜਾ ਹੈ ਉਹ ਕੀਤਾ ਜਾਏਗਾ, ਤਾਂ ਜੋ ਇਸ ਸਮਾਨ ਨੂੰ ਛੇਤੀ ਤੋਂ ਛੇਤੀ ਪੰਜਾਬ ਦੇ ਵਿੱਚ ਪਹੁੰਚਾਇਆ ਜਾਏ। ਤੁਹਾਨੂੰ ਦੱਸ ਦਈਏ ਕਿ ਵੈਸੇ ਪੰਜਾਬ ਵੱਲੋਂ ਬਹੁਤ ਸਾਰੀਆਂ ਅਪੀਲਾਂ ਆ ਰਹੀਆਂ ਨੇ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਰਸਦ ਦੀ ਲੋੜ ਨਹੀਂ, ਪਰ ਸਿੰਬਲ ਡਿਵੈਲਪਮੈਂਟ ਸੁਸਾਇਟੀ ਵੱਲੋਂ ਇਹ ਇੱਕ ਤਹੱਈਆ ਕੀਤਾ ਗਿਆ ਹੈ ਕਿ ਪਹਿਲਾਂ ਅਸੀਂ ਗਾਹਾਂ ਜਾ ਕੇ ਪੰਜਾਬ ਦੇ ਵਿੱਚ ਕੰਟੈਕਟ ਕਰਾਂਗੇ, ਤਾਂ ਕਿ ਇਹ ਜੋ ਵੀ ਰਸਦ, ਇਹ ਜੋ ਵੀ ਰਾਸ਼ਨ ਹੈ, ਇਹ ਬਿਲਕੁਲ ਉਸ ਜਗ੍ਹਾ ਦੇ ਉੱਤੇ ਪਹੁੰਚੇ ਜਿਨ੍ਹਾਂ ਲੋਕਾਂ ਨੂੰ ਇਸ ਦੀ ਜਿਹੜੀ ਜ਼ਰੂਰਤ ਹੈ। ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਇੱਥੋਂ ਗੱਡੀਆਂ ਜਾਂਦੀਆਂ ਨੇ ਤੇ ਅੱਗੇ ਜਾ ਕੇ ਕਿਧਰੇ ਨਾ ਕਿਧਰੇ ਜਾ ਕੇ ਡੰਪ ਕਰਕੇ ਵਾਪਸ ਆ ਜਾਂਦੀਆਂ ਨੇ। ਸ਼ੁਰੂ ਕਰਵਾ ਦੂੰ ਤੇ ਡੰਪ ਕਰਵਾ ਕੇ ਵਾਪਸ ਆ ਜਾਂਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਫਿੰਦਰ ਪਿੰਡ ਵੱਲੋਂ ਹੀ ਨਹੀਂ ਬਲਕਿ ਹੋਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਸਿੰਬਲ ਡਿਵੈਲਪਮੈਂਟ ਸੁਸਾਇਟੀ ਨੂੰ ਇਹ ਸਾਥ ਮਿਲ ਰਿਹਾ ਹੈ। ਔਰ ਮੈਂ ਤੁਹਾਨੂੰ ਇੱਕ ਦੋ ਤਸਵੀਰਾਂ ਹੋਰ ਦਿਖਾਵਾਂਗਾ। ਜਿਸ ਤਰੀਕੇ ਨਾਲ ਤੁਸੀਂ ਇਹ ਸਾਰਾ ਰਾਸ਼ਨ ਦੇਖ ਰਹੇ ਹੋ, ਇਹਨਾਂ ਨੇ ਇਕੱਠਾ ਕੀਤਾ ਹੈ ਇਨਸਾਨਾਂ ਦੇ ਲਈ, ਉੱਥੇ ਹੀ ਜਨੌਰਾਂ ਦੇ ਲਈ, ਜਾਨਵਰਾਂ ਦੇ ਲਈ ਵੀ ਜਿਹੜਾ ਰਸਦ ਹੈ, ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਜਾਨਵਰਾਂ ਦੇ ਖਾਣ ਪੀਣ ਦੇ ਲਈ ਵੀ ਜਿਹੜਾ ਹੈ ਸਮਾਨ, ਉਹ ਚੋਕਰ ਵਗੈਰਾ ਜਾਂ ਕਿ ਉਸ ਤਰ੍ਹਾਂ ਦਾ ਜਿਹੜਾ ਸੁੱਕਾ ਜਿਹੜਾ ਉਹਨਾਂ ਦਾ ਖਾਣ ਵਾਲਾ ਸਮਾਨ ਜਿਹੜਾ ਹੈ ਉਹ ਵੀ ਭੇਜਿਆ ਜਾ ਰਿਹਾ। ਮੈਂ ਵੀਰ ਜੀ ਨੂੰ ਕਹਾਂਗਾ ਕਿ ਇਸ ਸਾਈਡ ਆ ਜਾਣ, ਅਸੀਂ ਉਹ ਟਰਾਲੀ ਵੀ ਦਿਖਾ ਦਈਏ ਜਿਹੜੀ ਚੋਖਰ ਦੀ ਜਿਹੜੀ ਟਰਾਲੀ ਹੈ ਉਹ ਵੀ ਪੂਰੀ ਜਿਹੜੀ ਹੈ ਉਹ ਇਹਨਾਂ ਨੇ ਪੂਰੀ ਜਿਹੜਾ ਇੱਕ ਟਰਾਲੀ ਜਿਹੜੀ ਹੈ ਉਹ ਵੀ ਨਾਲ ਇਹ ਭੇਜ ਰਹੇ ਨੇ ਇੱਥੋਂ। ਸਾਹਮਣੇ ਤੁਹਾਨੂੰ ਦਿਖਾ ਦਿਆਂਗਾ, ਇਹ ਉਹ ਟਰਾਲੀ ਹੈ ਜਿਹਦੇ ਵਿੱਚ ਚੋਖਰ ਲੋਡ ਹੈ, ਕਿਉਂਕਿ ਜਿੱਥੇ ਇਨਸਾਨਾਂ ਦੇ ਨਾਲ ਮਾੜੀ ਹੋ ਰਹੀ ਹੈ, ਜਿੱਥੇ ਇਨਸਾਨੀਅਤ ਦੇ ਜਿਹੜੇ ਹਾਲਾਤ ਮਾੜੇ ਹੋਏ ਪਏ ਨੇ ਪੰਜਾਬ ਦੇ ਹੜ੍ਹਾਂ ਦੇ ਕਾਰਨ, ਉੱਥੇ ਹੀ ਜਾਨਵਰਾਂ ਦੇ ਵੀ ਹਾਲਤ ਜਿਹੜੀ ਹੈ ਉਹ ਬੜੀ ਮਾੜੀ ਹੈ। ਪਰ ਕਿਤੇ ਨਾ ਕਿਤੇ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਟਰੈਕਟਰ, ਟਰਾਲੀਆਂ ਤੇ ਗੱਡੀਆਂ ਦੇ ਅੱਗੇ ਨਿਸ਼ਾਨ ਸਾਹਿਬ ਝੂਲਦੇ ਦੇਖਦੇ ਹਾਂ ਤੇ ਉਸੇ ਨਿਸ਼ਾਨ ਸਾਹਿਬ ਦੇ ਹੇਠ ਸਮੂਹ ਸੰਗਤ ਜਿਹੜੀ ਹੈ ਉਹ ਇੱਥੇ ਆ ਕੇ ਤੇ ਸੇਵਾ ਕਰਦੀ ਹੈ, ਭਾਵੇਂ ਉਹ ਕਿਸੇ ਵੀ ਫਿਰਕੇ ਦੇ ਨਾਲ ਜਿਹੜਾ ਹੈ ਉਹ ਤਲਕ ਰੱਖਦੀ ਹੋਵੇ, ਕਿਉਂਕਿ ਫਿੰਦੜ ਪਿੰਡ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਨੇ ਮਿਲ ਕੇ ਜਿਹੜਾ ਇਹ ਉਪਰਾਲਾ ਤੁਸੀਂ ਦੇਖ ਰਹੇ ਹੋ ਇਹ ਸਾਰਾ ਕੀਤਾ ਹੈ। ਔਰ ਉਮੀਦ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਚੜ੍ਹਦੀ ਕਲਾ ਦੇ ਵਿੱਚ ਸੀ ਔਰ ਗਾਹਾਂ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ, ਕਿਉਂਕਿ ਇਸ ਵੇਲੇ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਸਾਨੂੰ ਲੱਗ ਰਿਹਾ ਹੈ ਕਿ ਪੰਜਾਬ ਡੁੱਬ ਰਿਹਾ ਹੈ, ਪਰ ਜਦੋਂ ਅਸੀਂ ਉਸ ਪੰਜਾਬ ਦੇ ਵਿੱਚ ਘੁੰਮਦੇ ਹਾਂ ਤਾਂ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਪੰਜਾਬ ਡੁੱਬ ਨਹੀਂ ਰਿਹਾ, ਪੰਜਾਬ ਹੋਰਾਂ ਨੂੰ ਸਿਖਾ ਰਿਹਾ ਹੈ ਕਿ ਡੁੱਬਣ ਤੋਂ ਕਿਵੇਂ ਬਚਣਾ ਹੈ। ਔਰ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਸਾਡਾ ਆਪਣਾ ਦੇਸ਼ ਪੰਜਾਬ, ਉਹ ਅੱਜ ਬੇਸ਼ੱਕ ਡੁੱਬ ਰਿਹਾ ਹੈ, ਮਗਰ ਉਹ ਸਾਨੂੰ ਜ਼ਰੂਰ ਇਕੱਠਾ ਕਰ ਗਿਆ। ਕਿਆ ਹਿੰਦੂ, ਕਿਆ ਸਿੱਖ, ਕਿਆ ਮੁਸਲਿਮ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਸ ਤਰ੍ਹਾਂ ਦੇ ਜੋ ਗੁਰਬਾਣੀ ਦੀਆਂ ਪੰਕਤੀਆਂ ਨੇ, ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੇਵਾ ਭਾਵ ਤੁਸੀਂ ਦੇਖ ਰਹੇ ਹੋ, ਹਿੰਦੂ, ਸਿੱਖ, ਮੁਸਲਿਮ ਸਾਰੇ ਮਿਲ ਕੇ ਜਿਹੜਾ ਨਾ ਉਹ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਦੇ ਹਰ ਤਰ੍ਹਾਂ ਦੇ ਭਾਈਚਾਰੇ ਨੇ ਜਿਹੜੀ ਹੈ ਉਹ ਇਸ ਸੇਵਾ ਦੇ ਵਿੱਚ ਸਾਂਝ ਪਾਈ ਹੈ। ਤੁਸੀਂ ਦੇਖ ਰਹੇ ਹੋ ਕਿ ਜਿਤਨੇ ਵੀ ਇੱਥੇ ਸੇਵਾਦਾਰ ਤੁਹਾਨੂੰ ਦਿਖਾਈ ਦੇ ਰਹੇ ਨੇ, ਉਹ ਸਾਰੇ ਇਸੇ ਪਿੰਡ ਦੇ ਨੇ ਔਰ ਸਾਰੇ ਰਲ ਮਿਲ ਕੇ ਜਿਹੜਾ ਹੈ ਉਹ ਕੰਮ ਕਰਦੇ ਨੇ। ਔਰ ਅਸੀਂ ਵੀ ਉਮੀਦ ਕਰਾਂਗੇ ਕਿ ਇਹਨਾਂ ਦਾ ਜਿਹੜਾ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਤੋ ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ, ਜਦੋਂ ਅਸੀਂ ਸੱਚ ਦੀ ਆਵਾਜ਼ ਨੂੰ ਚੱਕਦੇ ਹਾਂ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜਦੋਂ ਅਸੀਂ ਬੋਲਾਂਗੇ, ਕਿਤੇ ਵੀ ਆਪਦਾ ਆਈ ਹੋਵੇ, ਕਿਤੇ ਵੀ ਕੋਈ ਝੂਠ ਦਾ ਖਿਲਾਰਾ ਹੋਵੇ, ਉਸ ਖਿਲਾਰੇ ਨੂੰ ਦੇਖ ਕੇ ਉਹਦੇ ਸਾਹਮਣੇ ਡਟ ਕੇ ਖੜੇ ਹੋਣਾ, ਇਸੇ ਨੂੰ ਕਹਿੰਦੇ ਨੇ। ਸੋ ਉਹੀ ਜਿਹੜੇ ਖੜੇ ਹੁੰਦੇ ਨੇ, ਉਹੀ ਨਿਹਾਲ ਹੁੰਦੇ ਨੇ। ਔਰ ਅੱਜ ਇਹ ਜੈਕਾਰਾ ਇਸੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਔਰ ਇਹੀ ਚੜ੍ਹਦੀ ਕਲਾ ਜਿਹੜੀ ਹੈ ਉਹ ਅਸੀਂ ਚਾਹੁੰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲੇ। ਇਹ ਸੁਹਾਰਦ, ਇਹ ਆਪਸੀ ਭਾਈਚਾਰਾ ਜਿਹੜਾ ਕਿ ਇੱਥੇ ਦੇਖਣ ਨੂੰ, ਫਿੰਦੜ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਇਹ ਭਾਈਚਾਰਾ ਸਾਨੂੰ ਸਾਰੇ ਹੀ ਲੋਕਾਈ, ਸਾਰੇ ਹੀ ਦੇਸ਼ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲੇ। ਕਿਵੇਂ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਉਹ ਮਾਨੁੱਖਾ ਜਾਤੀ ਹੈ ਜਿਸ ਦੇ ਪਿੱਛੇ ਗੁਰੂਆਂ ਨੇ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਵੱਡੇ ਵੱਡੇ ਉਪਦੇਸ਼ ਦਿੱਤੇ ਨੇ। ਉਹਨਾਂ ਉਪਦੇਸ਼ਾਂ ਤੇ ਚੱਲਣਾ ਔਰ ਉਹਨਾਂ ਉਪਦੇਸ਼ਾਂ ਨੂੰ ਕਮਾਉਣਾ, ਜਦੋਂ ਅਸੀਂ ਉਹਨਾਂ ਉਪਦੇਸ਼ਾਂ ਤੇ ਚੱਲਣਾ ਸ਼ੁਰੂ ਕਰ ਦਿਆਂਗੇ ਔਰ ਉਹਨਾਂ ਉਪਦੇਸ਼ਾਂ ਨੂੰ ਕਮਾਉਣਾ ਸ਼ੁਰੂ ਕਰ ਦਿਆਂਗੇ, ਤਾਂ ਸਮਝ ਲੈਣਾ ਕਿ ਉਸ ਦਿਨ ਇਸ ਲੋਕਾਈ ਦੇ ਵਿੱਚ ਸਾਂਝੀਵਾਲਤਾ ਦਾ ਜਿਹੜਾ ਪ੍ਰਤੀਕ ਹੈ ਉਹ ਇਹ, ਜਿਸ ਤਰ੍ਹਾਂ ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਸਾਰੇ ਰਲ ਮਿਲ ਕੇ ਜਿਹੜੀ ਸੇਵਾ ਦਾ ਭਾਵ ਦੇ ਵਿੱਚ ਜੁਟੇ ਹੋਏ ਨੇ। ਉਮੀਦ ਕਰਦੇ ਹਾਂ ਕਿ ਛੇਤੀ ਹੀ ਪੰਜਾਬ ਸਾਡਾ ਜਿਹੜਾ ਹੈ ਉਹ ਇਹਨਾਂ ਹੜ੍ਹਾਂ ਦੀ ਮਾਰ ਤੋਂ ਉੱਪਰ ਉੱਠੇਗਾ। ਫਿਲਹਾਲ ਜੋ ਬੇਨਤੀ ਹੈ ਉਹ ਇਹ ਹੈ ਕਿ ਕੱਪੜਾ, ਰਾਸ਼ਨ ਜਾਂ ਹੋਰ ਤਰ੍ਹਾਂ ਦੀ ਜਿਹੜੀ ਇਮਦਾਦ ਹੈ, ਉਹਦੇ ਉੱਤੇ ਹੁਣ ਰੋਕ ਲਗਾਈ ਜਾ ਸਕੇ। ਜਿਵੇਂ ਕਿ ਸਾਡੇ ਵੀਰਾਂ ਨੇ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਡੀਜ਼ਲ ਜਾਂ ਹੋਰ ਕਿਸੇ ਤਰੀਕੇ ਦੀ ਜਿਹੜੀ ਜ਼ਰੂਰਤ, ਖਾਸ ਕਰਕੇ ਮੈਡੀਸਿਨਸ ਦੀ, ਕਿਉਂਕਿ ਇਹ ਹੜ੍ਹ ਤਾਂ ਖਤਮ ਹੋ ਜਾਂਦੇ ਨੇ, ਪ੍ਰੋਬਲਮਸ ਜਿਹੜੀਆਂ ਨੇ ਉਹ ਬਾਅਦ ਦੇ ਵਿੱਚ ਸ਼ੁਰੂ ਹੁੰਦੀਆਂ ਨੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜੰਮੂ ਦੀ ਤਰਫੋਂ ਜੋ ਸਿੰਬਲ ਡਿਵੈਲਪਮੈਂਟ ਸੁਸਾਇਟੀ ਅਤੇ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ, ਉਹ ਜਿਹੜਾ ਹੈ ਉਹ ਕਮ ਸੇ ਕਮ ਵੀ ਜਿਹੜਾ ਬਾਅਦ ਦੇ ਵਿੱਚ ਜਿਹੜੀਆਂ ਕੋਈ ਪ੍ਰੋਬਲਮਸ ਪੰਜਾਬ ਦੇ ਵਿੱਚ ਅਗਰ ਆਉਣਗੀਆਂ, ਉਹਦੇ ਲਈ ਡਟ ਕੇ ਖੜੇ ਹੋਣਗੇ ਔਰ ਉਸ ਸਮਾਨ ਨੂੰ ਜਿਹੜਾ ਹੈ ਉਹ ਉਸ ਤਰੀਕੇ ਦਾ ਹੀ ਸਮਾਨ ਦੇਣਗੇ ਜਿਹੜੀ ਤਰੀਕੇ ਜਿਸ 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 ਤਰ੍ਹਾਂ ਦੀ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਵੇ। ਤੋਂ ਉਮੀਦ ਕਰਦੇ ਹਾਂ ਕਿ ਇਹ ਭਾਈਚਾਰਾ ਇਸੇ ਤਰ੍ਹਾਂ ਬਣਿਆ ਰਹੇ, ਸਾਡਾ ਪੂਰਾ ਦੇਸ਼ ਅਤੇ ਖਾਸ ਕਰਕੇ ਪੰਜਾਬ ਜਿਹੜਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਇਸ ਤਰ੍ਹਾਂ ਦੀਆਂ ਹੋਰ ਵੀ ਅਸੀਂ ਤੁਹਾਨੂੰ ਜਿਹੜੀਆਂ ਅਸੀਂ ਤੁਹਾਨੂੰ ਸੰਸਥਾਵਾਂ ਦੀ ਸੇਵਾਵਾਂ ਜਿਹੜੀਆਂ ਨੇ ਉਹ ਦਿਖਾਵਾਂਗੇ ਤੇ ਨਾਲ ਦੇ ਨਾਲ ਤੁਹਾਨੂੰ ਪੰਜਾਬ ਵੀ ਅਗਰ ਇਹ ਜਦੋਂ ਰਸਦ ਜਾਏਗੀ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਪੰਜਾਬ ਵੀ ਲੈ ਕੇ ਜਾਈਏ। ਤਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਸੰਗਤਾਂ ਇਸ ਵੇਲੇ ਜਿਹੜੀ ਹੈ ਸੇਵਾ ਕਰ ਰਹੀਆਂ ਨੇ। ਤੋ ਇਹ ਸੀ ਪਿੰਡ ਫਿੰਦੜ R S Pura ਵਿਖੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੇ ਲਈ ਜਿਹੜਾ ਹੈ ਉਹ ਰਾਸ਼ਨ ਜਿਹੜਾ ਇਕੱਠਾ ਕੀਤਾ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਆਪਦਾ ਆਏਗੀ, ਸਿੱਖ ਕੌਮ ਅਤੇ ਇਹ ਸਾਰਾ ਭਾਈਚਾਰਾ ਜਿਹੜੇ ਨੇ ਉਹ ਇਕੱਠੇ ਹੋ ਕੇ ਇਹੋ ਜਿਹੀ ਆਪਦਾ ਦਾ ਮੁਕਾਬਲਾ ਕਰਨ ਦੇ ਲਈ ਸਾਹਮਣੇ ਆਉਣਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।